ਸਵਾਗਤ ਹੈ PTC News ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸ੍ਰੀ ਅਕਾਲ ਤਖਤ ਸਾਹਿਬ, ਸਿੱਖਾਂ ਦੀ ਉਹ ਸੁਪਰੀਮ ਪਾਵਰ, ਉਹ ਸੁਪਰੀਮ ਕੋਰਟ ਜਿੱਥੇ ਹਰ ਇੱਕ ਸਿੱਖ ਦਾ ਸਿਰ ਝੁਕਦਾ, ਸਜਦਾ ਕਰਦਾ। ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਵੀ ਹੁਕਮਨਾਮਾ ਜਾਰੀ ਹੁੰਦਾ, ਕੋਈ ਵੀ ਆਦੇਸ਼ ਜਾਰੀ ਹੁੰਦਾ, ਕੋਈ ਵੀ ਅਪੀਲ ਬੇਨਤੀ ਜਾਰੀ ਹੁੰਦੀ ਹੈ, ਤਾਂ ਹਰ ਇੱਕ ਨਾਨਕ ਨਾਮ ਲੇਵਾ ਸਿੱਖ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ, ਕੋਈ ਸਵਾਲ ਨਹੀਂ ਚੁੱਕਿਆ ਜਾਣਾ ਚਾਹੀਦਾ। ਤੇ ਲੰਬੇ ਸਮੇਂ ਤੋਂ ਚਾਰਾਜੋਈ ਜਿਹੜੀ ਚੱਲ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਸੰਮਨ ਕੀਤਾ ਗਿਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਤੇ, ਕੁਝ ਐਲੀਗੇਸ਼ਨ ਉਹਨਾਂ ਦੇ ਹੀ ਕੁਝ ਸਾਥੀਆਂ ਵੱਲੋਂ ਲਗਾਏ ਗਏ ਸੀਗੇ, ਉਹਨਾਂ ਤੇ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਬੁਲਾਇਆ ਗਿਆ ਸੀਗਾ ਔਰ ਸਪਸ਼ਟੀਕਰਨ ਦੇ ਵਿੱਚ ਸੁਖਬੀਰ ਬਾਦਲ ਨੇ ਸਿਰਫ ਇਹ ਲਿਖਿਆ ਕਿ ਜਿਹੜੇ ਵੀ ਇਲਜ਼ਾਮ ਉਹਨਾਂ ਤੇ ਲਾਏ ਜਾ ਰਹੇ ਨੇ, ਉਹ ਸਾਰੇ ਦੇ ਸਾਰੇ ਇਲਜ਼ਾਮ ਉਹ ਆਪਣੇ ਝੋਲੀ ਪਾਉਂਦੇ ਨੇ ਤੇ ਜੋ ਵੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਹੋਏਗਾ, ਉਹ ਉਹਨਾਂ ਨੂੰ ਸਿਰ ਮੱਥੇ ਮਨਜ਼ੂਰ ਹੋਏਗਾ। ਸੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਔਰ ਉਸ ਇਕੱਤਰਤਾ ਦੇ ਵਿੱਚ ਸਾਰੇ ਵਿਚਾਰ ਵਟਾਂਦਰੇ ਕਰਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਔਰ ਇਹ ਵੀ ਕਿਹਾ ਗਿਆ ਕਿ 15 ਦਿਨਾਂ ਦੇ ਅੰਦਰ ਅੰਦਰ ਉਹ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਭੁੱਲ ਬਖਸ਼ਾਉਣ, ਉਸ ਤੋਂ ਬਾਅਦ ਤਨਖਾਹ ਲਗਾਉਣ, ਤਾਂ ਹੀ ਸਿੱਖ ਕੌਮ ਪ੍ਰਵਾਨਿਤ ਕਰੇਗੀ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਕੀ ਕਿਹਾ, ਪਹਿਲਾਂ ਉਹ ਸੁਣ ਲਓ, ਫਿਰ ਚਰਚਾ ਨੂੰ ਅੱਗੇ ਵਧਾਉਂਦੇ।
ਮਿਤੀ 15 ਭਾਦੋ ਸੰਮਤ ਨਾਨਕਸ਼ਾਹੀ 556 ਮੁਤਾਬਿਕ ਮਿਤੀ 30/8/2024 ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਦੀ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੁੰਦਿਆਂ ਹੋਇਆਂ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਪੰਥਕ ਸਰੂਪ ਦੇ ਅਕਸ ਨੂੰ ਬਹੁਤ ਭਾਰੀ ਢਾਹ ਲੱਗੀ। ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ, ਸਿੱਖ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਇਸ ਸੰਬੰਧੀ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਦੇਣ। ਸੁਖਬੀਰ ਸਿੰਘ ਬਾਦਲ ਜਿੰਨਾ ਚਿਰ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਤੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਵਿੱਚ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਨਹੀਂ ਮੰਗਦਾ, ਓਨਾ ਚਿਰ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ।
ਸੋ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪੂਰੀ ਕੈਬਨਿਟ ਹੈ ਜਿਹੜੀ ਆਪਣਾ ਸਪਸ਼ਟੀਕਰਨ ਦੇਵੇ। ਸਾਲ 2007 ਤੋਂ ਲੈ ਕੇ 2017 ਤੱਕ 10 ਸਾਲ ਦੇ ਟੈਨਿਓਰ ਦੇ ਵਿੱਚ ਜੋ ਕੁਝ ਵੀ ਗਲਤੀਆਂ ਹੋਈਆਂ ਭੁੱਲਾਂ ਹੋਈਆਂ ਉਹਨਾਂ ਦਾ ਜਿਹੜਾ ਸਪਸ਼ਟੀਕਰਨ ਤਾਂ ਉਹਨਾਂ ਨੇ ਦੇ ਦਿੱਤਾ ਔਰ ਇੱਥੇ ਪੇਸ਼ ਹੋ ਕੇ ਉਹ ਭੁੱਲ ਬਖਸ਼ਾਉਣ ਤੇ ਆਪਣੀ ਤਨਖਾਹ ਲਗਵਾਉਣ। ਸੋ ਸੁਖਬੀਰ ਸਿੰਘ ਬਾਦਲ ਬਾਰੇ ਉਹਨਾਂ ਨੇ ਇਹ ਫੈਸਲਾ ਕੀਤਾ। ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ 2007 ਤੋਂ ਲੈ ਕੇ 2017 ਤੱਕ ਗਲਤੀਆਂ ਲਈ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਦੇ ਦਿੱਤੇ ਜਾਂਦੇ ਨੇ ਔਰ ਇਸ ਤੋਂ ਇਲਾਵਾ ਸ੍ਰੀ ਅਕਾਲ ਤਖਤ ਸਾਹਿਬ ਤੇ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਮਾਫੀ ਮੰਗਣ, ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਤੇ ਮਾਫੀ ਮੰਗਣ। ਸੁਖਬੀਰ ਸਿੰਘ ਬਾਦਲ ਨਾਲ ਕੈਬਨਿਟ ਦੇ ਵਿੱਚ ਰਹੇ ਸਿੱਖ ਮੰਤਰੀ ਵੀ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ। ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅੱਜ ਜਿਹੜਾ ਇਹ ਫੈਸਲਾ ਸੁਣਾਇਆ ਗਿਆ। ਹੁਣ ਕਈਆਂ ਨੂੰ ਇਹ ਭੁਲੇਖਾ ਵੀ ਹੋਏਗਾ ਕਿ ਤਨਖਾਹ ਕੀ ਹੁੰਦੀ ਹੈ। ਤਨਖਾਹ ਦਰਅਸਲ ਇੱਕ ਧਾਰਮਿਕ ਸਜ਼ਾ ਹੈਗੀ ਹੈ। ਤਨਖਾਹ ਲਾਉਣ ਦੀ ਵਿਧੀ ਕੀ ਹੈ? ਜਿਸ ਵੀ ਸਿੱਖ ਪਾਸੋਂ ਰਹਿਤ ਦੀ ਭੁੱਲ ਹੋਈ ਹੋਵੇ ਤਾਂ ਉਹ ਨੇੜੇ ਦੇ ਗੁਰੂ ਘਰ ਜਾਂ ਸੰਗਤ ਪਾਸ ਹਾਜ਼ਰ ਹੋ ਕੇ ਸੰਗਤ ਦੇ ਸਨਮੁਖ ਖੜ੍ਹ ਹੋ ਕੇ ਆਪਣੀ ਭੁੱਲ ਮੰਨੇ। ਇਹ ਰਹਿਤ ਮਰਿਆਦਾ ਜਿਹੜੀ ਪ੍ਰਵਾਨਿਤ ਰਹਿਤ ਮਰਿਆਦਾ, ਉਸ ਦੇ ਕੁਝ ਹਿੱਸੇ ਨੇ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਗੁਰੂ ਸੰਗਤ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪੰਜ ਪਿਆਰੇ ਚੁਣੇ ਜਾਣ, ਜੋ ਪੇਸ਼ ਹੋਏ ਸੱਜਣ ਦੀ ਭੁੱਲ ਨੂੰ ਵਿਚਾਰ ਕੇ ਗੁਰਸੰਗਤ ਪਾਸ ਤਨਖਾਹ ਤਜਵੀਜ਼ ਕਰਨ। ਇਹ ਤਨਖਾਹ ਲਾਉਣ ਦੀ ਵਿਧੀ ਹੈ। ਸੰਗਤ ਨੂੰ ਬਖਸ਼ਣ ਵੇਲੇ ਹੱਠ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਤਨਖਾਹ ਲਵਾਉਣ ਵਾਲੇ ਨੂੰ ਦੰਡ ਭਰਨ ਦੇ ਵਿੱਚ ਕੋਈ ਅੜੀ ਕਰਨੀ ਚਾਹੀਦੀ ਹੈ। ਦੋਵਾਂ ਨੂੰ ਹੀ ਉਹਨਾਂ ਨੇ ਕਿਹਾ ਕਿ ਨਾ ਸੰਗਤ ਹੱਠ ਕਰੇ, ਨਾ ਜਿਹੜਾ ਦੰਡ ਭੁਗਤਣ ਵਾਲਾ ਉਹ ਕੋਈ ਹੱਠ ਕਰੇ। ਤਨਖਾਹ ਕਿਸੇ ਕਿਸਮ ਦੀ ਸੇਵਾ, ਖਾਸ ਕਰਕੇ ਜੋ ਹੱਥਾਂ ਨਾਲ ਕੀਤੀ ਜਾ ਸਕੇ, ਉਹ ਲਾਉਣੀ ਚਾਹੀਦੀ ਹੈ। ਸੋ ਇਹ ਪ੍ਰਵਾਨਿਤ ਤਨਖਾਹ ਲਗਾਉਣ ਦੀ ਵਿਧੀ ਹੈ ਤੇ ਅੰਤ ਦੇ ਵਿੱਚ ਸੋਧ ਦੀ ਅਰਦਾਸ ਹੋਵੇ। ਇਹ ਪ੍ਰਵਾਨਿਤ ਜਿਹੜੀ ਰਹਿਤ ਮਰਿਆਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਤੇ ਵੀ ਪਈ ਹੈ, ਜੇ ਕਿਸੇ ਨੇ ਦੇਖਣੀ ਤਾਂ ਉੱਥੋਂ ਡਾਊਨਲੋਡ ਕਰਕੇ ਦੇਖ ਸਕਦੇ ਨੇ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਦੋ ਖਾਸ ਮਹਿਮਾਨ ਨੇ। ਗੁਰਚਰਨ ਸਿੰਘ ਗਰੇਵਾਲ ਸਾਹਿਬ ਸਾਬਕਾ ਜਨਰਲ ਸਕੱਤਰ ਤੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਤੇ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ ਸਾਡੇ ਨਾਲ ਮੌਜੂਦ ਨੇ, ਕਥਾਵਾਚਕ ਵੀ ਨੇ, ਮਸ਼ਹੂਰ ਤੇ ਸਿੱਖ ਬੁੱਧੀਜੀਵੀ ਨੇ। ਬਹੁਤ ਬਹੁਤ ਸਵਾਗਤ ਹੈ ਦੋਵਾਂ ਦਾ। ਭਾਈ ਕੁਲਦੀਪ ਸਿੰਘ ਜੀ, ਮੈਂ ਤੁਹਾਡੇ ਜ਼ਰੀਏ ਜ਼ਰੂਰ ਸਮਝਣਾ ਚਾਹੁੰਦਾ, ਜਿਹੜੀ ਸਿੱਖ ਸੰਗਤ ਹੈ ਉਹਨਾਂ ਦੇ ਵਿੱਚ ਕੋਈ ਭੁਲੇਖਾ ਨਾ ਰਵੇ। ਰਹਿਤ ਮਰਿਆਦਾ ਦੇ ਅਨੁਸਾਰ ਜਾਂ ਰੌ ਰੀਤਾਂ ਦੇ ਮੁਤਾਬਕ, ਸਿੱਖ ਰੌ ਰੀਤਾਂ ਦੇ ਮੁਤਾਬਕ ਤਨਖਾਹੀਆ ਕੌਣ ਹੁੰਦਾ ਤੇ ਉਹਦੀ ਤਨਖਾਹ ਕਦੋਂ ਕਬੂਲ ਕੀਤੀ ਜਾਂਦੀ ਹੈ ਜਾਂ ਕਿਵੇਂ ਕਬੂਲ ਕੀਤੀ ਜਾਂਦੀ ਹੈ? ਥੋੜ੍ਹਾ ਜਿਹਾ ਇਤਿਹਾਸਿਕ ਕੋਈ ਪੱਖ ਹੋਣ ਤਾਂ ਉਹ ਵੀ ਦੱਸਿਓ
ਦੇਖੋ ਹਰਪ੍ਰੀਤ ਜੀ, ਇਵੇਂ ਹੈਗਾ ਕਿ ਜਿਹੜਾ ਤਨਖਾਹੀਆ ਸ਼ਬਦ ਆ, ਇਹ ਉਦੋਂ ਹੋਂਦ ਦੇ ਵਿੱਚ ਆਇਆ ਜਦੋਂ ਇੱਥੇ ਮੁਗਲਾਂ ਦਾ ਰਾਜ ਸੀ ਤੇ ਸਾਡੇ ਜਿਹੜੇ ਕੁਛ ਸਿੱਖ ਆ ਉਹ ਹਕੂਮਤ ਦੇ ਪ੍ਰਭਾਵ ਥੱਲੇ ਜਦੋਂ ਕੋਈ ਸਰਕਾਰ ਦੀ ਕੋਈ ਨੌਕਰੀ ਕਰ ਲੈਂਦਾ ਸੀ, ਚਾਕਰੀ ਕਰ ਲੈਂਦਾ ਸੀ, ਤੇ ਉਹਨੂੰ ਕੁਛ ਜਿਹੜੇ ਬਾਕੀ ਸਿੱਖ ਵਾ ਜਿਹੜੇ ਆਪਣੀ ਵੱਖਰੀ ਹੋਂਦ, ਹਸਤੀ ਤੇ ਰਾਜ ਦੀ ਗੱਲ ਕਰਦੇ, ਉਹਨਾਂ ਨੂੰ ਇਹ ਜਿਹੜਾ ਇਹਨਾਂ ਦੀ ਨੌਕਰੀ ਕਰਨੀ ਪ੍ਰਵਾਨ ਨਹੀਂ ਹੁੰਦੀ ਤੇ ਉਹਨਾਂ ਨੇ ਕਹਿਣਾ ਵੀ ਇਹ ਕਾਹਦੇ ਸਿੱਖ ਆ, ਇਹ ਤਨਖਾਹੀਏ ਆ, ਤਨਖਾਹ ਲੈਂਦੇ ਆ।
ਜੀ। ਹੂੰ ਜੀ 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 ਹੂੰ ਜੀ ਹਾਂ ਹਾਂ
ਉਹਦੇ ਤੋਂ ਬਾਅਦ ਇਹ ਲਫ਼ਜ਼ ਪੰਥਕ ਪਰੰਪਰਾਵਾਂ ਦੇ ਵਿੱਚ ਇੰਨਾ ਪੱਕ ਗਿਆ ਕਿ ਜੇ ਕੋਈ ਸਿੱਖ ਰਹਿਤ ਦੇ ਵਿੱਚ ਢਿੱਲ ਕਰਦਾ ਸੀ ਜਾਂ ਕੋਈ ਗੁਰੂ ਪੰਥ ਦੇ ਉਲਟ ਚੱਲਦਾ ਸੀ ਕਦੀ, ਤਾਂ ਇਹ ਕਹਿਣਾ ਕਿ ਇਹ ਜਿਹੜਾ ਵਾ ਇਹ ਹੁਣ ਤਨਖਾਹੀਆ ਆ ਗਿਆ।
ਹੂੰ ਹੂੰ ਹੂੰ
ਤਨਖਾਹੀਏ ਦਾ ਮਤਲਬ ਜਿਵੇਂ ਤੁਸੀਂ ਦੱਸ ਹੀ ਦਿੱਤਾ, ਤਨਖਾਹੀਏ ਦਾ ਮਤਲਬ ਆ ਜਿਹੜਾ ਇੱਕ ਧਾਰਮਿਕ ਤੌਰ ਤੇ ਕੋਈ ਰਹਿਤ ਦੇ ਵਿੱਚ ਜਾਂ ਪੰਥਕ ਅਸੂਲਾਂ ਦੇ ਵਿੱਚ ਕਿਸੇ ਨੇ ਕੋਈ ਭੁੱਲ ਜਾਂ ਬਹੁਤ ਵੱਡੀ ਗਲਤੀ ਕਰਤੀ ਹੋਵੇ, ਉਹਨੂੰ ਤਨਖਾਹੀਆ ਕਿਹਾ ਜਾਂਦਾ।
ਜੀ ਹੂੰ ਹੂੰ ਹੂੰ
ਆਪਣੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਪਹਿਲਾਂ ਆਪਾਂ ਵੇਖਣਾ ਹੋਵੇ ਤੇ ਉਹ ਆਉਂਦਾ ਵਾ ਕਿ ਪੰਜਵੇਂ ਪਾਤਸ਼ਾਹ ਦੇ ਵੇਲੇ ਭਾਈ ਸੱਤਾ ਤੇ ਭਾਈ ਬਲਵੰਡ ਜੀ ਜਿਹੜੇ ਗੁਰੂ ਘਰ ਕੀਰਤਨ ਕਰਦੇ, ਉਹਨਾਂ ਦੇ ਅੰਦਰ ਥੋੜ੍ਹਾ ਜਿਹਾ ਹੰਕਾਰ ਆ ਗਿਆ ਤੇ ਉਹਨਾਂ ਨੇ ਗੁਰੂ ਘਰ ਨੂੰ ਕੁਛ ਮਾੜਾ ਚੰਗਾ ਕਹਿ ਦਿੱਤਾ ਸੀ ਤੇ ਗੁਰੂ ਪਾਤਸ਼ਾਹ ਨੇ ਸਿੱਖ ਸੰਗਤ ਨੂੰ ਆਖਿਆ ਸੀ ਵੀ ਇਹਨਾਂ ਨੂੰ ਕੋਈ ਸਿੱਖ ਮੂੰਹ ਨਾ ਲਾਵੇ।
ਜੀ। ਹੂੰ ਜੀ ਜੀ ਹੂੰ ਹੂੰ ਹੂੰ
ਪਰ ਬਾਅਦ ਵਿੱਚ ਭਾਈ ਲੱਧਾ ਜੀ ਪਰਉਪਕਾਰੀ ਦੇ ਰਾਹੀਂ ਜਦੋਂ ਉਹਨਾਂ ਨੇ ਆਪਣੀ ਗਲਤੀ ਮੰਨੀ, ਗੁਰੂ ਪਾਤਸ਼ਾਹ ਨੇ ਸਿਰਫ ਉਹਨੂੰ ਬਖਸ਼ਿਆ ਹੀ ਨਹੀਂ, ਉਹਨਾਂ ਨੂੰ ਸਗੋਂ ਇੰਨਾ ਜ਼ਿਆਦਾ ਮਾਣ ਦਿੱਤਾ ਕਿ ਉਹਨਾਂ ਦੀ ਜਿਹੜੀ ਬਾਣੀ ਆ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸਤੈ ਡੂਮ ਆਖੀ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਵੀ ਕੀਤੀ ਤੇ ਅੱਜ ਵੀ ਉਹ ਦਰਜਾ ਉਹ ਬਾਣੀਕਾਰਾਂ ਦੇ ਵਿੱਚ ਆਉਂਦੇ ਆ।
ਹੂੰ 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 ਹੂੰ
ਤੋ ਇਤਿਹਾਸਕ ਤੌਰ ਦੇ ਉੱਤੇ ਪਹਿਲਾਂ ਇਹੋ ਹੀ ਆਉਂਦਾ ਸਭ ਤੋਂ ਪਹਿਲਾਂ ਭਾਈ ਸੱਤਾ ਤੇ ਬਲਵੰਡ ਵਾਲਾ।
ਜੀ ਬਲਵੰਡ। ਹੂੰ
ਬਾਕੀ ਤੁਸੀਂ ਰਹਿਤ ਮਰਿਆਦਾ ਦੀ ਗੱਲ ਕਰ ਰਹੇ ਸੀ, ਸਿੱਖ ਰਹਿਤ ਮਰਿਆਦਾ ਦੇ ਵਿੱਚ ਹੀ ਇਹ ਵੀ ਦਰਜਾ ਵੀ ਤਨਖਾਹੀਏ ਕੌਣ, ਤਨਖਾਹੀਏ ਕੌਣ ਦੀ ਇੱਕ ਲਾਈਨ ਵੀ ਆਉਂਦੀ ਆ, ਉਹਦੇ ਵਿੱਚ ਮੀਣੇ, ਧੀਰ ਮੱਲੀਏ, ਰਾਮ ਰਾਈਏ, ਇਹ ਜਿੰਨੇ ਵੀ ਲੋਕ ਹੈ ਗੁਰੂ ਕਾਲ ਦੇ ਵੇਲੇ ਮਤਲਬ ਪੰਥ ਚੋਂ ਛੇਕੇ ਗਏ ਤੇ ਇਹਨਾਂ ਨਾਲ ਸਾਂਝ ਰੱਖਣ ਵਾਲਾ ਵੀ ਧਾਰਮਿਕ ਤੌਰ ਤੇ ਸਜ਼ਾ ਦਾ ਭਾਗੀ ਜਿਹੜਾ ਉਹ ਮੰਨਿਆ ਗਿਆ।
ਜੀ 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 ਹੂੰ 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 ਹੂੰ
ਤੋ ਇਹ ਜਿਹੜੀ ਤਨਖਾਹ ਵਾ ਇਹ ਸਿੱਖ ਨੂੰ ਲਾਈ ਜਾਂਦੀ ਆ ਵੀ ਸਿੱਖ ਦੇ ਅੰਦਰ ਜੇ ਕੋਈ ਗਲਤੀ ਆ, ਐਬ ਆ, ਜੇ ਵੀ ਨਹੀਂ ਮੈਂ ਕਹਿੰਦਾ ਹੈਗੀ ਆ, ਜਿਹੜੇ ਉਹਦੇ ਅੰਦਰ ਐਬ ਆ ਜਾਂ ਗੁਰੂ ਪੰਥ ਦੇ ਪ੍ਰਤੀ ਕੋਈ ਸਮਰਪਣ ਭਾਵਨਾ ਨਹੀਂ ਆ, ਉਹ ਆਪਣੇ ਅੰਦਰ ਨੂੰ ਸਾਫ਼ ਕਰਕੇ ਗੁਰੂ ਪੰਥ ਦੇ ਪ੍ਰਤੀ ਬਿਲਕੁਲ ਸਮਰਪਿਤ ਹੋ ਜੇ ਔਰ ਇਹ ਸਿੱਖ ਨੂੰ ਇੱਕ ਅਹਿਸਾਸ ਕਰਵਾਇਆ ਜਾਂਦਾ ਉਹਦੀ ਗਲਤੀ ਦਾ ਔਰ ਦੱਸਿਆ ਜਾਂਦਾ ਕਿ ਤੁਹਾਡੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਪ੍ਰਤੀ ਬਹੁਤ ਸਾਰੇ ਫਰਜ਼ ਹੈਗੇ ਆ।
ਜੀ ਹੂੰ ਹੂੰ ਹਾਂ ਹੂੰ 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 ਇੱਕ ਗੱਲ ਹੋਰ ਭਾਈ ਕੁਲਦੀਪ ਸਿੰਘ ਜੀ, ਇਸੇ ਰਹਿਤ ਮਰਿਆਦਾ ਦੇ ਵਿੱਚ ਮੈਂ ਪੜ੍ਹ ਰਿਹਾ ਸੀਗਾ ਇੱਕ ਆਖਰੀ ਲਾਈਨ, ਜਦੋਂ ਵਿਧੀ ਕੀ ਹੈ, ਵਿਧੀ ਦੇ ਵਿੱਚੋਂ ਆਉਂਦਾ ਹੈ ਕਿ ਸੰਗਤ ਜਿਹੜੀ ਹੈ ਉਹ ਹੱਠ ਨਾ ਕਰੇ ਤੇ ਨਾ ਹੀ ਜਿਹੜਾ ਸਜ਼ਾ ਭੁਗਤਣ ਵਾਲਾ ਜਾਂ ਜਿਹਨੂੰ ਤਨਖਾਹ ਲਾਈ ਗਈ ਹੈ ਉਹ ਕਿਸੇ ਤਰ੍ਹਾਂ ਦੀ ਅੜੀ ਕਰੇ। ਮਤਲਬ ਇੰਨੀ ਵਧੀਆ ਚੀਜ਼ ਲਿਖੀ ਹੋਈ ਹੈ ਦੋਵਾਂ ਦੇ ਲਈ, ਜਿਹੜਾ ਉਹਨੂੰ ਸਜ਼ਾ, ਜਿਹੜਾ ਉਹਦੇ ਲਈ ਇੱਕ ਜਿਹੜੀ ਤਨਖਾਹ ਲਾਉਣ ਵਾਲਾ ਉਹਦੇ ਲਈ ਵੀ ਤੇ ਜਿਹੜਾ ਤਨਖਾਹ ਭੁਗਤਣ ਵਾਲਾ ਉਹਦੇ ਲਈ ਵੀ ਬੜਾ ਸਪਸ਼ਟ ਲਿਖਿਆ ਹੋਇਆ।
ਦੇਖੋ, ਤੁਸੀਂ ਜਿਹੜੀ ਮੱਦ ਦੀ ਗੱਲ ਕਰ ਰਹੇ ਹੋ ਸਿੱਖ ਰਹਿਤ ਮਰਿਆਦਾ ਦੀ, ਇਹ ਹੈਗਾ ਵੀ ਜਦੋਂ ਕੋਈ ਆਮ ਸਿੱਖ ਚਾਰ ਬੱਜਰ ਕੁਰਹਿਤਾਂ ਚੋਂ ਕੋਈ ਕੁਰਹਿਤ ਕਰ ਜੇ ਜਾਂ ਰਹਿਤ ਦੇ ਵਿੱਚ ਢਿੱਲ ਕਰ ਜੇ ਤੇ ਉਹ ਪੰਜਾਂ ਪਿਆਰਿਆਂ ਦੇ ਕੋਲ ਪੇਸ਼ ਹੋਵੇ।
ਹੂੰ ਜੀ ਹੂੰ ਹੂੰ ਜੀ ਜੀ ਜੀ
ਇਹਦੇ ਤੋਂ ਇਲਾਵਾ ਜਿਹੜੀਆਂ ਸਿੱਖ ਰਵਾਇਤਾਂ ਵਾ ਉਹਦੇ ਵਿੱਚ ਕਿਉਂਕਿ ਜਿਹੜਾ ਗੁਰੂ ਪੰਥ ਦਾ ਸਿਧਾਂਤ ਆ ਨਾ, ਗੁਰੂ ਪੰਥ ਦੇ ਸਿਧਾਂਤ ਦੇ ਵਿੱਚ ਗੁਰੂ ਪੰਥ ਨੂੰ ਜਿਹੜਾ ਪ੍ਰਤੀਨਿਧ ਕਰਦਾ ਵਾ, ਅਗਵਾਈ ਕਰਦਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਆ।
ਜੀ ਜੀ ਜੀ
ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਅੱਗੇ ਅਗਵਾਈ ਆ ਉਹ ਪੰਚ ਪ੍ਰਧਾਨੀ ਸਿਸਟਮ ਦੇ ਮੁਤਾਬਕ ਪੰਜ ਪਿਆਰੇ ਜਾਂ ਪੰਜ ਸਿੰਘ ਸਹਿਬਾਨ ਕਰਦੇ ਆ।
ਜੀ ਜੀ
ਜਦੋਂ ਕੋਈ ਵੱਡੇ ਪੰਥਕ ਮਸਲੇ ਜਾਂ ਕੋਈ ਵੱਡਾ, ਜਿਵੇਂ ਮੰਨ ਲਓ ਸਰਦਾਰ ਜੱਸਾ ਸਿੰਘ ਰਾਮਗੜੀਏ ਦੇ ਬਾਰੇ ਭਾਈ ਰਤਨ ਸਿੰਘ ਭੰਗੂ ਨੇ ਪ੍ਰਾਚੀਨ ਪੰਥ ਪ੍ਰਕਾਸ਼ 'ਚ ਇਹ ਲਿਖਿਆ ਭਈ ਉਹਨਾਂ ਤੇ ਦੋਸ਼ ਲੱਗ ਗਿਆ ਸੀ ਵੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਇੱਕ ਛੋਟੀ ਬੱਚੀ ਨੂੰ ਜੰਮਦਿਆਂ ਮਾਰਤਾ।
ਹੂੰ ਜੀ
ਉਦੋਂ ਇੱਕ ਆਮ ਜਿਹੀ ਗੱਲ ਹੁੰਦੀ, ਪਰ ਸਿੱਖ ਧਰਮ ਦੇ ਵਿੱਚ ਕੁੜੀ ਮਾਰਨ ਨੂੰ ਮਾੜਾ ਸਮਝਿਆ ਜਾਂਦਾ ਹੈ।
ਹਾਂ ਜੀ।
ਤੇ ਉਹਨਾਂ ਨੂੰ ਫੇਰ ਕਹਿ ਦਿੱਤਾ ਗਿਆ ਸੀ, ਤਨਖਾਹੀਏ ਕਰਾਰ ਦਿੱਤਾ ਸੀ, ਪੰਥ ਚੋਂ ਛੇਕਤਾ ਸੀ। ਉਹ ਇੱਕ ਆਗੂ ਸੀ, ਉਹ ਇੱਕ ਲੀਡਰ ਸੀ।
ਹੂੰ
ਉਹ ਜਦੋਂ ਛੇਕੇ ਸੀ, ਉਹਦੇ ਤੋਂ ਬਾਅਦ ਜਦੋਂ ਅਦੀਨਾ ਬੇਗ ਨੇ ਇੱਥੇ ਅੰਮ੍ਰਿਤਸਰ ਤੇ ਹਮਲਾ ਕੀਤਾ ਤੇ ਉਹ ਵਾਪਸ ਉਹਨਾਂ ਨੇ ਆਪਣੀ ਗਲਤੀ ਸਵੀਕਾਰ ਕਰਕੇ ਉਦੋਂ ਅਦੀਨਾ ਬੇਗ ਦੇ ਨਾਲ ਲੜੇ, ਸਿੱਖਾਂ ਦਾ ਸਾਥ ਦਿੱਤਾ, ਤੀਰ ਦੇ ਨਾਲ ਜਿਹੜੀ ਚਿੱਠੀ ਬੰਨ੍ਹ ਕੇ ਭੇਜੀ, ਉਹ ਦੁਬਾਰਾ ਪੰਥ ਦੇ ਵਿੱਚ ਸ਼ਾਮਲ ਹੋਏ।
ਹੂੰ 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 ਜੀ।
ਤਾਂ ਕਹਿਣ ਦਾ ਭਾਵ ਇੱਕ ਵਾਰ ਸ਼ਖਸੀ ਕੋਈ ਗਲਤੀ ਕਰਦਾ, ਦੂਜਾ ਵਾ ਕੁਛ ਪੰਥਕ ਗਲਤੀਆਂ।
ਹੂੰ ਹਾਂ ਹੂੰ ਜੀ।
ਪੰਥਕ ਗਲਤੀਆਂ ਦੇ ਲਈ ਜਿਹੜਾ ਸੱਦਿਆ ਜਾਂਦਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਜਾਂਦਾ। ਔਰ ਜਿਸ ਹਿਸਾਬ ਦੇ ਨਾਲ ਹੁਣ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਸੱਦਿਆ ਵਾ, ਔਰ ਇਹ ਕੋਈ ਪਹਿਲੀ ਗੱਲ ਵੀ ਨਹੀਂ ਜਿਵੇਂ ਤੁਸੀਂ ਕਹਿ ਰਹੇ ਸੀ।
ਹੂੰ ਹਾਂ
ਜਦੋਂ ਮੈਂ ਇਤਿਹਾਸ ਨੂੰ ਆਪਾਂ ਪੜ੍ਹੀਏ, ਸਰਦਾਰ ਰੂਪ ਸਿੰਘ ਹੁਣਾਂ ਦੀ ਇੱਕ ਕਿਤਾਬ ਆ ਆਦੇਸ਼ ਸੰਦੇਸ਼ ਹੁਕਮਨਾਮੇ ਸ਼੍ਰੀ ਅਕਾਲ ਤਖਤ ਸਾਹਿਬ, 1961 ਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਅਕਾਲੀ ਦਲ ਦੇ ਰੂਹੇ ਰਵਾ ਸੀ।
ਜੀ ਜੀ। ਹਾਂ ਹੂੰ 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 ਹਾਂ ਜੀ। ਹੂੰ
ਦੂਜੇ ਪਾਸੇ ਸੰਤ ਫਤਿਹ ਸਿੰਘ, ਜਦੋਂ ਇਹਨਾਂ ਨੇ ਉੱਥੇ ਮਰਨ ਵਰਤ ਰੱਖੇ, ਇਹਨੂੰ ਸਿੱਖਾਂ ਨੇ ਚੰਗਾ ਨਹੀਂ ਸਮਝਿਆ, ਤਾਂ ਇਹਨਾਂ ਨੂੰ ਪੂਰੀ ਕਾਰਜਕਰਨੀ ਦੇ ਸਮੇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ।
ਜੀ। ਹੂੰ ਹਾਂ
ਬਕਾਇਦਾ ਇਹਨਾਂ ਨੂੰ ਧਾਰਮਿਕ ਸਜ਼ਾ ਲੱਗੀ ਔਰ ਸਜ਼ਾ ਪੂਰੀ ਕਰਕੇ ਉਹਦੇ ਤੋਂ ਬਾਅਦ ਦੁਬਾਰਾ ਇਹ ਫਿਰ ਗੁਰੂ ਪੰਥ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਸੀ।
ਹੂੰ
ਇਹਦੇ ਤੋਂ ਇਲਾਵਾ ਸਰਦਾਰ ਜਗਦੇਵ ਸਿੰਘ ਤਲਵੰਡੀ 1979 ਦੇ ਵਿੱਚ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਔਰ ਉਹਨਾਂ ਨੇ ਵੀ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਫਿਰ ਗੁਰੂ ਪੰਥ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਸੀ।
ਹੂੰ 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 ਹੂੰ
ਤੋ ਇੱਕ ਤੇ ਹੈਗਾ ਵਾ ਵੀ ਕੋਈ ਆਮ ਰਹਿਤ ਦੇ ਵਿੱਚ ਭੁੱਲ ਹੋਣੀ, ਦੂਜਾ ਹੈਗਾ ਕੋਈ ਪੰਥਕ ਆਗੂ ਜਦੋਂ ਗਲਤੀ ਕਰਦਾ ਤੇ ਸਿੱਖ ਰਵਾਇਤਾਂ ਦੇ ਵਿੱਚ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਂਦਾ।
ਹੂੰ ਜੀ। ਸੱਦਿਆ ਜਾਂਦਾ ਜੀ ਜੀ।
ਤਲਬ ਤੋਂ ਬਾਅਦ ਤਨਖਾਹੀਆ ਵੀ ਘੋਸ਼ਿਤ ਕੀਤਾ ਜਾਂਦਾ ਵਾ।
ਹੂੰ ਹੂੰ
ਜੇ ਕੋਈ ਆਪਣੀ ਤਨਖਾਹ ਪੂਰੀ ਨਾ ਕਰੇ ਜਾਂ ਨਾ ਮੰਨੇ ਜਾਂ ਮਿੱਥੀ ਹੋਈ ਤਰੀਕ ਨੂੰ ਨਾ ਆਵੇ, ਉਹਨੂੰ ਛੇਕਿਆ ਵੀ ਜਾਂਦਾ ਵਾ।
ਹੂੰ ਹੂੰ ਹੂੰ
ਪਰ ਜਿਹੜਾ ਨਿਮਰਤਾ ਦੇ ਨਾਲ ਆ ਜੇ, ਜਿਹੜਾ ਆਪਣੀ ਗਲਤੀ ਮੰਨ ਲੇ, ਤਾਂ ਸਿੱਖ ਰਵਾਇਤਾਂ ਦੇ ਮੁਤਾਬਕ ਧਾਰਮਿਕ ਸਜ਼ਾ ਲਗਾ ਕੇ ਜਦੋਂ ਉਸ ਬੰਦੇ ਦੀ ਧਾਰਮਿਕ ਸਜ਼ਾ ਪੂਰੀ ਹੋ ਜਾਂਦੀ ਆ ਤੇ ਉਹ ਜਿਹੜਾ ਬੰਦਾ ਵਾਪਸ ਗੁਰੂ ਪੰਥ ਦੇ ਵਿੱਚ ਸ਼ਾਮਲ ਹੋ ਜਾਂਦਾ।
ਹੂੰ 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 ਹੋ ਜਾਂਦਾ, ਬਿਲਕੁਲ ਠੀਕ ਹੈ। ਇੱਕ ਅਹਿਮ ਸਵਾਲ ਗਰੇਵਾਲ ਸਾਹਿਬ ਤੁਹਾਨੂੰ ਵੀ। ਗਰੇਵਾਲ ਸਾਹਿਬ, ਬਹੁਤ ਸਾਰੇ ਲੋਕ ਦੇਖੋ, ਇਹ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਕੁਰਸੀ ਹੈਗੀ ਹੈ, ਇਹ ਅਕਾਲ ਦੀ ਕੁਰਸੀ ਆਪਾਂ ਕਹਿੰਦੇ ਹਾਂ, ਪਰ ਕਈ ਲੋਕ ਕਿੰਤੂ ਪਰੰਤੂ ਪਿਛਲੇ ਸਮੇਂ ਦੇ ਦੌਰਾਨ ਕਰਦੇ ਰਹੇ, ਜਥੇਦਾਰ ਲਿਫਾਫੇ ਵਾਲੇ ਜਥੇਦਾਰ, ਜੇਬਾਂ ਦੇ ਵਿੱਚੋਂ ਨਿਕਲਣ ਵਾਲੇ ਜਥੇਦਾਰ, ਦੇਖੋ ਇਹਨਾਂ ਨੇ ਕੁਝ ਨਹੀਂ ਕਰਨਾ, ਇਹਨਾਂ ਨੇ ਪਹਿਲਾਂ ਵੀ ਕੁਝ ਨਹੀਂ ਕੀਤਾ। ਅੱਜ ਦਾ ਜਿਹੜਾ ਹੁਕਮ ਹੋਇਆ ਜਾਂ ਅੱਜ ਜੋ ਕਾਰਵਾਈ ਹੋਈ ਹੈ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਹੈ ਕਿ ਉਹ ਲੋਕ ਜਿਹੜੇ ਕਈ ਤਰ੍ਹਾਂ ਦੇ ਸਵਾਲ ਸ੍ਰੀ ਅਕਾਲ ਤਖਤ ਸਾਹਿਬ ਤੇ ਕਰਦੇ ਸੀ, ਅੱਜ ਉਹਨਾਂ ਸਾਰਿਆਂ ਨੂੰ ਇੱਕ ਜਵਾਬ ਮਿਲਿਆ? ਤੇ ਜੇ ਅੱਜ ਉਹ ਅਕੀਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਇਦਾਂ ਹੀ ਪੱਕਾ ਰੱਖਦੇ ਨੇ, ਅੱਜ ਉਹ ਚਿੱਠੀਆਂ ਪੱਤਰ ਲਿਖਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੁਸੀਂ ਆਹ ਕਰੋ, ਤੁਸੀਂ ਉਹ ਕਰੋ, ਇੰਨੀ ਇਕਜੁੱਟਤਾ ਦਿਖਾਉਂਦੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਕਜੁੱਟਤਾ ਇਦਾਂ ਹੀ ਰੱਖਣ, ਫਿਰ ਵਿਸ਼ਵਾਸ ਅਕੀਦਾ ਇਦਾਂ ਹੀ ਰੱਖਣ?
ਦੇਖੋ ਹਰਪ੍ਰੀਤ ਜੀ, ਬਹੁਤ ਵਧੀਆ ਢੰਗ ਨਾਲ ਕੁਲਦੀਪ ਸਿੰਘ ਜੀ ਹੋਰਾਂ ਨੇ ਤੁਹਾਨੂੰ ਪੁਰਾਣੇ ਇਤਿਹਾਸ ਤੋਂ ਜਾਣੂ ਕਰਵਾਇਆ।
ਹੂੰ ਜੀ
ਅੱਜ ਦਾ ਜਿਹੜਾ ਮੈਂ ਸਮਝਦਾ ਕਿ ਅੱਜ ਦਾ ਦਿਨ ਵੀ ਇੱਕ ਇਤਿਹਾਸਕ ਦਿਨ ਹੈ।
ਹੂੰ
ਇਹਦੀ ਭਾਵੇਂ ਕੁਝ ਸਕਿੰਟ ਲਈ ਪਿਛੋਕੜ 'ਚ ਜਾਈਏ ਕਿ ਅਕਾਲੀ ਦਲ ਦੇ ਹੀ ਕੁਝ ਆਗੂਆਂ ਨੇ ਇਹ ਗੱਲ ਕਹੀ ਅਕਾਲ ਤਖਤ ਸਾਹਿਬ ਤੇ ਜਾ ਕੇ, ਜਿਹੜੇ ਆਪਣੇ ਵੱਖ ਹੋ ਗਏ, ਚਲੋ ਉਹਨਾਂ ਦਾ ਆਪਣਾ ਮਨ ਹੈ, ਅਸੀਂ ਕੋਈ ਉਹਦੇ ਬਾਰੇ ਨਹੀਂ ਗੱਲ ਕਰਦੇ।
ਜੀ ਜੀ ਹੂੰ
ਉਹਨਾਂ ਨੇ ਚਿੱਠੀ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਕਿਹਾ ਕਿ ਅਸੀਂ ਸਰਕਾਰ ਦਾ ਸਮਾਂ ਸੀ, ਉਸ ਸਮੇਂ ਅਸੀਂ ਨਾਲ ਰਹੇ, ਭਾਵੇਂ ਜਿਵੇਂ ਆਪਾਂ ਜ਼ਿਕਰ ਕਰਦੇ ਹਾਂ 4-5 ਇਲੈਕਸ਼ਨਾਂ ਇਕੱਠੀਆਂ ਲੜੀਆਂ, ਟਿਕਟਾਂ ਲਈਆਂ, ਸਭ ਕੁਝ ਕੀਤਾ, ਆਨੰਦ ਵੀ ਮਾਣਿਆ, ਦੂਜੇ ਸ਼ਬਦਾਂ 'ਚ ਕਹਿ ਦਈਏ, ਪੰਜਾਬੀ 'ਚ ਕਹਿ ਦਈਏ।
ਹੂੰ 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 ਹੂੰ
ਤੇ ਉਸ ਸਮੇਂ ਦੇ ਉੱਤੇ ਗਲਤੀਆਂ ਹੋਈਆਂ, ਉਸ ਗਲਤੀਆਂ ਦੇ ਵਿੱਚ ਅਸੀਂ ਵੀ ਸ਼ਾਮਲ ਸੀ ਕਿਉਂਕਿ ਸਰਕਾਰ ਵਿੱਚ ਸੀ, ਪਰ ਸਾਡਾ ਜਿਹੜਾ ਮੁਖੀ ਸੀ ਉਹ ਸੁਖਬੀਰ ਸਿੰਘ ਬਾਦਲ ਸੀ।
ਹੂੰ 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 ਹੂੰ
ਦੇਖੋ ਜਿਹੜੀ ਤਰਤੀਬ ਆ ਸਿੰਘ ਸਾਹਿਬਾਨ ਦੀ, ਉਹਨਾਂ ਦੀ ਜਿਹੜੀ ਚਿੱਠੀ ਸੀ, ਉਹਨਾਂ ਦਾ ਪੱਤਰ ਸੀ, ਉਹ ਪੱਤਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਉਹ 15 ਦਿਨ ਦੇ ਅੰਦਰ ਆਪਣਾ ਇਸ ਮੁੱਦੇ ਤੇ ਪੱਖ ਰੱਖੇ।
ਜੀ ਹੂੰ ਹੂੰ ਜੀ ਜੀ
ਹਾਂਜੀ, ਤੇ ਚਲੋ ਉਹ ਜਦੋਂ ਸੁਖਬੀਰ ਸਿੰਘ ਬਾਦਲ ਨੇ ਆਪਣਾ ਪੱਖ ਰੱਖਿਆ, ਦੇਖੋ ਕਿਉਂਕਿ ਮੈਂ ਇਸ ਸਮੇਂ ਦੇ ਹਾਲਾਤਾਂ ਨੂੰ ਦੇਖਦਾ ਰਿਹਾ, ਉਦੋਂ ਪਹਿਲਾਂ ਵੀ ਇਹ ਗੱਲਾਂ ਮਨ ਚ ਆਈਆਂ ਕਿ ਆਪਾਂ ਪੰਥ ਤੋਂ ਮਾਫੀ ਮੰਗੀਏ, ਘਟਨਾਵਾਂ ਵੱਡੀਆਂ ਸੀ, ਤੋਂ ਮਾਫੀਆਂ ਜਿਹੜੀਆਂ ਆਪਾਂ ਆਲੇ ਦੁਆਲੇ ਮੰਗਦੇ ਮੰਗਦੇ ਰਹੇ।
ਹੂੰ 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 ਹੂੰ
ਤੇ ਜਿੰਨੇ ਸਾਡੇ ਭਰਾ ਸੀਗੇ ਜਿਹੜੇ ਬਾਅਦ ਚ ਚਿੱਠੀ ਲੈ ਕੇ ਆਏ, ਮੈਂ ਕੋਈ ਉਹਨਾਂ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਕਿਉਂਕਿ ਜਿਹੜੀ ਵਾਪਰੀ ਗੱਲ ਆ ਉਹਨੂੰ ਆਪਾਂ ਦੁਹਰਾ ਰਹੇ ਹਾਂ।
ਜੀ ਹੂੰ
ਤਾਂ ਉਹ ਸਾਰੇ ਹੀ ਉਦੋਂ ਵੀ ਪਹਿਲਾਂ ਨਾਲ ਹੁੰਦੇ ਸੀ ਕਿ ਹਾਂ ਇਦਾਂ ਕਰ ਲਈਏ, ਅਸੀਂ ਦੋਸ਼ੀ ਨਾ ਬਣ ਜਾਈਏ।
ਹੂੰ ਹੂੰ
ਜਿਹੜੀ ਗੱਲ ਕੰਧ ਤੇ ਲਿਖੀ ਆ ਉਹਨੂੰ ਤੁਸੀਂ ਕਿਵੇਂ ਮਿਟਾ ਸਕਦੇ ਹੋ? ਉਹ ਜਿਹੜੀ ਗੱਲ ਵਾਪਰੀ ਆ ਉਸ ਵਾਪਰੀ ਗੱਲ ਨੂੰ ਮਿਟਾ ਨਹੀਂ ਸਕਦੇ।
ਹੂੰ ਹੂੰ
ਤੋ ਇਸ ਕਰਕੇ ਜਦੋਂ ਇਹ ਚਿੱਠੀ ਸੁਖਬੀਰ ਸਿੰਘ ਬਾਦਲ ਗਏ, ਆਪਣੇ ਨਾਲ 4-5 ਜਿਹੜੇ ਅਕਾਲੀ ਦਲ ਦੇ ਆਗੂ ਲੈ ਕੇ ਗਏ, ਤੇ ਮੈਂ ਉੱਥੋਂ ਉਸ ਦਿਨ, ਕਿਉਂਕਿ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਵੀ ਇੱਕ ਪੱਤਰ ਦੇਣਾ ਸੀ, ਮੈਂ ਇਤਫਾਕਨ ਉਦੋਂ ਨਾਲ ਸੀ, ਤਾਂ ਮੈਂ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ, ਜਿਵੇਂ ਅਸੀਂ ਗੱਲ ਕਰਦੇ ਨਿਮਾਣੇ ਸੇਵਕ ਵਾਲੀ ਗੱਲ, ਵਾਕਿਆ ਹੀ ਸੁਖਬੀਰ ਸਿੰਘ ਬਾਦਲ ਗਲ 'ਚ ਪਰਨਾ ਪਾ ਕੇ ਜਥੇਦਾਰ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਖੜਾ ਸੀ ਕਿ ਆਹ ਜਿਹੜਾ ਮੇਰੇ ਵੱਲੋਂ ਪੱਖ ਹੈ, ਭਾਵੇਂ ਕਿ ਉਸ ਦਿਨ ਸਾਨੂੰ ਵੀ ਨਹੀਂ ਸੀ ਪਤਾ ਇਹ ਪੱਖ ਵਿੱਚ ਕੀ ਲਿਖਿਆ।
ਹੂੰ ਹੂੰ ਜੀ ਹੂੰ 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 ਜੀ ਜੀ
ਚਲੋ ਉਸ ਤੋਂ ਬਾਅਦ ਇਸ ਗੱਲ ਦਾ ਇਤਰਾਜ਼ ਵੀ ਆਇਆ ਕਿ ਇਹ ਪੱਖ ਜਿਹੜਾ ਦੱਸਿਆ ਜਾਵੇ ਕਿਤੇ ਅੰਦਰ ਹੀ ਬੈਠ ਕੇ ਗੋਟੀਆਂ ਨਾਲ ਫਿੱਟ ਹੋ ਜਾਣ।
ਹੂੰ ਹਾਂ ਹਾਂ ਹਾਂ, ਉਹ ਦੱਸਿਆ ਵੀ ਗਿਆ, ਜਨਤਕ ਹੋਇਆ।
ਤਾਂ ਚੰਗੀ ਗੱਲ ਹੋਈ, ਸਾਨੂੰ ਇਸ ਗੱਲ ਲਈ ਚੰਗਾ ਲੱਗਾ ਕਿ ਉਹਨੂੰ ਨਸ਼ਰ ਕਰ ਦਿੱਤਾ ਗਿਆ, ਤੇ ਬਹੁਤ ਚੰਗੀ ਗੱਲ ਹੋਈ ਉਹ ਨਸ਼ਰ ਹੋ ਗਿਆ, ਕਿਉਂਕਿ ਗੱਲ ਜਿਹੜੀ ਸੀਗੀ ਉਹ ਅਕਾਲ ਤਖਤ ਨੂੰ ਸਮਰਪਿਤ ਸੀ।
ਹੂੰ ਹੂੰ ਜੀ ਜੀ ਬਿਲਕੁਲ ਠੀਕ ਹੈ। ਤੁਸੀਂ ਸਮਰਪਣ ਦੀ ਗੱਲ ਕੀਤੀ, ਸਮਰਪਣ ਦੀ ਗੱਲ ਕੀਤੀ ਗਰੇਵਾਲ ਸਾਹਿਬ।
ਦੇਖੋ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ, ਸਭ ਤੋਂ ਵੱਡੀ ਗੱਲ, ਹਾਂ
ਗਰੇਵਾਲ ਸਾਹਿਬ, ਸਵਾਲ ਮੇਰਾ ਵੀ, ਹਾਂ, ਮੇਰਾ ਨਾਲ ਹੀ ਸਵਾਲ ਇਹ ਹੈ, ਤੁਸੀਂ ਸਮਰਪਣ ਦੀ ਗੱਲ ਕੀਤੀ ਹੈ, ਫਿਰ ਕਾਰਜਕਾਰੀ ਪ੍ਰਧਾਨ ਬਣਾਉਣਾ ਇਹ ਵੀ ਇੱਕ ਤਰ੍ਹਾਂ ਦਾ ਸਮਰਪਿਤ ਹੈ ਕਿ ਮੈਂ ਜਦੋਂ ਅਕਾਲ ਤਖਤ ਸਾਹਿਬ ਪੇਸ਼ ਹੋਵਾਂ ਤਾਂ ਬਤੌਰ ਪ੍ਰਧਾਨ ਨਾ ਪੇਸ਼ ਹੋਵਾਂ, ਬਤੌਰ ਸੁਖਬੀਰ ਸਿੰਘ ਬਾਦਲ ਪੇਸ਼ ਹੋਵਾਂ, ਪ੍ਰਧਾਨਗੀ ਹੈ ਜਿਹੜੀ ਉਹ ਕਿਸੇ ਹੋਰ ਦੇ ਕੋਲ ਹੈ ਹੁਣ।
ਮੈਂ ਬਿਲਕੁਲ ਬਿਲਕੁਲ ਬਿਲਕੁਲ, ਮੈਂ ਉੱਥੇ ਹੀ ਲੈ ਕੇ ਆ ਰਿਹਾ ਗੱਲ ਕਿ ਦੇਖੋ ਉਸ ਦਿਨ ਵੀ ਪੂਰੇ ਨਿਮਾਣੇ ਸੇਵਕ ਵਜੋਂ ਗਏ ਹੋ।
ਹੂੰ ਹੂੰ
ਇਹ ਠੀਕ ਹੈ ਕਿ ਜੇ ਮੈਂ ਅਕਾਲੀ ਦਲ ਦੀ ਸੋਚ ਨਾਲ ਸੰਬੰਧਿਤ ਹਾਂ, ਮੈਂ ਅਕਾਲੀ ਦਲ ਚ ਹਾਂ, ਮੇਰੀ ਕਹੀ ਹੋਈ ਗੱਲ ਨੂੰ ਸ਼ਾਇਦ ਇਉਂ ਲੱਗੇਗਾ ਕਿ ਮੈਂ ਬਹੁਤ ਸਾਰੀ ਤਰਫਦਾਰੀ ਕਰਦਾ, ਪਰ ਮੈਂ ਦੇਖੋ ਇਸ ਗੱਲ ਤੇ ਮੈਂ ਇੱਕ ਸਵਾਗਤ ਵੀ ਕਰਦਾ ਜਿਹੜੇ ਸਾਡੇ ਬਾਗੀ ਲੋਕ ਸੀ ਕਿ ਉਹਨਾਂ ਨੇ ਘਟਨਾਕ੍ਰਮ ਲਿਆਂਦਾ ਤੇ ਸੁਖਬੀਰ ਸਿੰਘ ਬਾਦਲ ਇਸ ਤਰੀਕੇ ਨਾਲ ਅੱਜ ਪੇਸ਼ ਹੋ ਰਹੇ ਨੇ।
ਹੂੰ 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 ਜੀ
ਮੇਰੇ ਮਨ ਨੂੰ ਇੱਕ ਸਕੂਨ ਹੈ, ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ।
ਹੂੰ
ਚਲੋ ਇਹ ਪ੍ਰਕਿਰਿਆ ਜਿਹੜੀ ਆ ਹੋਣੀ ਚਾਹੀਦੀ ਸੀ।
ਹੂੰ
ਤੋ ਹੁਣ ਅਕਾਲ ਤਖਤ ਸਾਹਿਬ ਨੇ ਇਹ ਗੱਲ ਦੱਸੀ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਨੇ ਆਪਣਾ ਜੁਰਮ ਕਬੂਲ ਕਰ ਲਿਆ ਤੇ ਬੜੇ ਵਿਸ਼ਾਲ ਹਿਰਦੇ ਨਾਲ ਕਬੂਲ ਕੀਤਾ, ਤੇ ਫਿਰ ਉਹਦੇ ਤੇ ਜੁਰਮ ਦਾਇਰ ਹੋਣਾ ਹੀ ਆ, ਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਤੇ ਜੁਰਮ ਲੱਗਾ, ਉਹਨਾਂ ਨੇ ਮੰਨਿਆ ਤੇ ਉਹਨਾਂ ਨੂੰ ਤਨਖਾਹੀਆ ਦਿੱਤਾ ਗਿਆ।
ਹੂੰ ਹੂੰ ਜੀ ਹੂੰ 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 ਹੂੰ
ਹੁਣ ਇਸ ਫੈਸਲੇ ਤੇ ਮੈਨੂੰ ਬੜੀ ਚੰਗੀ ਗੱਲ ਲੱਗੀ ਆ, ਭਾਵੇਂ ਮੇਰੇ ਜਿਹੜੇ ਸਿਆਸੀ ਲੋਕ ਨੇ, ਅਸੀਂ ਬਹੁਤ ਆਪਸ ਵਿੱਚ ਕੁੱਕੜ ਦੇ ਲੜਾਈ ਕਰੀ ਜਾਂਦੇ ਅੱਜ ਚੈਨਲਾਂ ਤੇ ਬੈਠ ਕੇ, ਪਰ ਮੈਂ ਇਸ ਗੱਲ ਲਈ ਉਹਨਾਂ ਨੂੰ ਵਧਾਈ ਦਿੰਦਾ ਕਿ ਤੁਸੀਂ ਇਸ ਗੱਲ ਤੇ ਵੱਡਾ ਦਿਲ ਦਿਖਾਇਆ ਕਿ ਅਕਾਲ ਤਖਤ ਸਾਹਿਬ ਦਾ ਤੁਸੀਂ ਸਤਿਕਾਰ ਤੇ ਸਨਮਾਨ ਕਰ ਰਹੇ ਹੋ।
ਹੂੰ ਜੀ ਹਾਂ ਹਾਂ ਹੂੰ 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 ਹੂੰ
ਜਿਹੜੇ ਗੱਲ ਦਾ ਭੁਲੇਖਾ ਸੀ ਤੁਹਾਡੇ ਮਨ ਦੇ ਅੰਦਰ, ਤੁਸੀਂ ਬਾਰ-ਬਾਰ ਕਦੇ ਕੋਈ, ਕਦੇ ਕੋਈ ਚਿੱਠੀ ਦੇਣ ਚਲਿਆ ਗਿਆ, ਕਦੇ ਕੋਈ ਮੀਡੀਆ ਰਾਹੀਂ ਦੱਸਤਾ ਵੀ ਸਿੰਘ ਸਾਹਿਬ ਖਿਆਲ ਰੱਖਿਓ, ਅਕਾਲ ਤਖਤ ਸਾਹਿਬ ਨੂੰ ਬਚਾਉਣਾ, ਤੁਹਾਡੇ ਰੁਤਬੇ ਨੂੰ ਬਚਾਉਣਾ, ਬਹੁਤ ਸਾਰੀਆਂ ਫਿਕਰਮੰਦੀਆਂ ਉਹਨਾਂ ਨੇ ਦਿਖਾਈਆਂ।
ਹਾਂ ਹੂੰ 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 ਹੂੰ
ਪਰ ਮੈਨੂੰ ਇਉਂ ਸੀਗਾ ਕਿ ਇਹ ਏਦਾਂ ਨਾ ਕਰਨ, ਜੇ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣਾ ਸਮਰਪਣ ਕਰਨਾ ਤੇ ਉਹਦੇ ਰਾਜਨੀਤੀ ਨਾ ਕਰਨ,
ਹੂੰ ਹੂੰ ਹਾਂ, ਫਿਰ ਵਿਸ਼ਵਾਸ ਵੀ ਰੱਖੋ ਨਾ। ਹਾਂ, ਵਿਸ਼ਵਾਸ ਰੱਖੋ ਫਿਰ।
ਹਾਂ ਵਿਸ਼ਵਾਸ ਰੱਖਣ।
ਹੂੰ
ਪਰ ਨਹੀਂ, ਉਹਨਾਂ ਦਾ ਵਿਸ਼ਵਾਸ ਜਿਹੜਾ ਵਾ ਉਹ ਡਿੱਗਦਾ ਢਹਿੰਦਾ ਰਿਹਾ।
ਹੂੰ
ਤੇ ਅੱਜ ਮੈਨੂੰ ਲੱਗਾ ਕਿ ਉਹਨਾਂ ਨੇ ਪੂਰਨ ਤੌਰ ਤੇ ਸਿੰਘ ਸਾਹਿਬ ਦੇ ਇਸ ਫੈਸਲੇ ਦਾ ਪੂਰਨ ਸਵਾਗਤ ਕੀਤਾ, ਬੜੀ ਚੰਗੀ ਗੱਲ ਆ।
ਹੂੰ ਹੂੰ ਹੂੰ
ਤੇ ਜਿਵੇਂ ਤੁਸੀਂ ਗੱਲ ਕੀਤੀ ਸੀ, ਮੈਂ ਵੀ ਇਹ ਕਹਿਣਾ ਕਿ ਬੜੀ ਚੰਗੀ ਗੱਲ ਆ, ਕਿਉਂਕਿ ਜੇ ਅਸੀਂ ਆਪਣੇ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜੇ ਅਸੀਂ ਕਿੰਤੂ ਪਰੰਤੂ ਕਰਾਂਗੇ, ਘੇਰੇ ਵਿੱਚ ਲਿਆਵਾਂਗੇ, ਤਾਂ ਫਿਰ ਕਿਹਨੇ, ਫਿਰ ਦੇਖੋ ਸਾਡੀਆਂ ਵਿਰੋਧੀ ਸ਼ਕਤੀਆਂ ਤਾਂ ਪਹਿਲਾਂ ਹੀ ਇਸ ਗੱਲ ਲਈ ਤਿਆਰ ਹੈ ਕਿ ਅਕਾਲ ਤਖਤ ਨੂੰ ਚੁਣੌਤੀ ਦਿੰਦੀਆਂ, ਅਕਾਲ ਤਖਤ ਨੂੰ ਢਾਉਂਦੀਆਂ।
ਹਾਂ ਹਾਂ, ਕਿੰਤੂ ਪਰੰਤੂ ਕਰਾਂਗੇ। ਹੂੰ ਹਾਂ ਹੂੰ ਜੀ ਹਾਂ
ਸੋ ਅੱਜ ਚੰਗੀ ਗੱਲ ਕੀਤੀ ਆ। ਮੈਂ ਜਿਹੜੇ ਵੀ ਲੋਕ ਭਾਵੇਂ ਸਾਡੇ ਨਾਲ ਉਹਨਾਂ ਦਾ ਮਨਮੁਟਾਵ ਆ, ਸਾਡੇ ਖਿਲਾਫ ਨੇ, ਬਹੁਤ ਸਾਰੀਆਂ ਗੱਲਾਂ ਨੇ, ਉਹਨਾਂ ਨੇ ਜਿਹੜਾ ਕੰਮ ਕੀਤਾ ਚੰਗੀ ਗੱਲ ਕੀਤੀ ਆ।
ਹੂੰ ਹੂੰ ਜੀ ਜੀ ਹਾਂ
ਜਿਹੜੀ ਬੇਵਿਸ਼ਵਾਸੀ ਦਿਖਾਈ ਜਾ ਰਹੀ ਸੀ ਉਹਨਾਂ ਨੇ ਅੱਜ ਵਿਸ਼ਵਾਸ ਪ੍ਰਗਟ ਕੀਤਾ।
ਹਾਂ ਹਾਂ ਚਲੋ ਗੜਗੱਜ ਸਾਹਿਬ ਕੋਲ ਚੱਲਦਾ ਮੈਂ ਆਨਾ ਸਰ ਤੁਹਾਡੇ ਕੋਲ ਵਾਪਸ, ਇੱਕ ਬੜਾ ਅਹਿਮ ਸਵਾਲ ਲੈਣਾ ਮੈਂ ਤੁਹਾਡੇ ਤੋਂ ਹਲੇ।
ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਵਿਸ਼ਵਾਸ ਇਸੇ ਤਰ੍ਹਾਂ ਹੀ ਬਣਿਆ ਰਹੇ।
ਮੈਂ ਤੁਹਾਡੇ ਕੋਲ ਦੁਬਾਰਾ ਆਨਾ, ਭਾਈ ਕੁਲਦੀਪ ਸਿੰਘ ਹੋਰਾਂ ਕੋਲ ਚੱਲਦੇ ਹਾਂ।
ਇਹ
ਕੁਲਦੀਪ ਸਿੰਘ ਜੀ, ਇੱਕ ਗੱਲ ਇਹ ਦੱਸਿਓ, ਤੁਸੀਂ ਇਤਿਹਾਸਕ ਜਾਣਕਾਰੀਆਂ ਤਾਂ ਦਿੱਤੀਆਂ, ਪਰ ਕੀ ਤਨਖਾਹ ਲਗਵਾਉਣ ਤੋਂ ਬਾਅਦ, ਮਤਲਬ ਜੋ ਵੀ ਸੇਵਾ ਲਾਈ ਜਾਂਦੀ ਹੈ, ਤਨਖਾਹ ਲਾਈ ਜਾਂਦੀ ਹੈ, ਉਹ ਤੋਂ ਬਾਅਦ ਜਿਹੜੇ ਲੋਕ ਵਾਪਸ ਪਰਤਦੇ ਨੇ ਆਪਣੇ ਸਮਾਜਿਕ ਜੀਵਨ ਦੇ ਵਿੱਚ, ਪੰਥਕ ਜੀਵਨ ਦੇ ਵਿੱਚ, ਫਿਰ ਕੋਈ ਫਰਕ ਹੁੰਦਾ ਪਹਿਲਾਂ ਨਾਲੋਂ ਬਾਅਦ ਦੇ ਵਿੱਚ? ਇਦਾਂ ਉਹਨਾਂ ਦੇ ਜੀਵਨ ਦੇ ਵਿੱਚ ਵੀ ਕੋਈ ਫਰਕ ਆਉਂਦਾ?
ਦੇਖੋ ਹਰਪ੍ਰੀਤ ਜੀ, ਅਸਲ ਦੇ ਵਿੱਚ ਇਹ ਤਨਖਾਹ ਕੀ ਆ ਵੀ ਸਿੱਖ ਦੇ ਅੰਦਰ ਗੁਰੂ ਤੋਂ ਕਿਤੇ ਨਾ ਕਿਤੇ ਉਹਦੇ ਕਰਮ ਕਰਕੇ ਗੁਰੂ ਤੋਂ ਦੂਰੀ ਹੋ ਗਈ।
ਹੂੰ ਹਾਂ ਹੂੰ ਹੂੰ ਹੂੰ
ਸਾਡੇ ਜਿਹੜਾ ਸਿਧਾਂਤ ਹੈਗਾ ਵਾ ਉਹ ਜੋਤ ਗੁਰੂ ਗ੍ਰੰਥ ਸਾਹਿਬ ਆ ਤੇ ਜੁਗਤ ਗੁਰੂ ਪੰਥ ਆ।
ਹੂੰ ਹੂੰ
ਗੁਰੂ ਪੰਥ ਦਾ ਸਿਧਾਂਤ ਜਿਹੜਾ ਉਹ ਨਾਲੋਂ ਨਾਲ ਹੀ ਚੱਲਦਾ।
ਹੂੰ
ਹੁਣ ਪੰਥਕ ਤੌਰ ਦੇ ਉੱਤੇ ਸਿੱਖ ਦੇ ਅੰਦਰ ਕੋਈ ਮੰਨ ਲਓ ਮੈਲ ਆ ਗਈ ਆ, ਮਲੀਨਤਾ ਆ ਗਈ ਆ, ਤੇ ਉਹਨੇ ਜਿੱਦਾਂ ਆਪਾਂ ਕੱਪੜੇ ਆਪਣੇ ਮੈਲੇ ਹੋ ਜਾਣ ਤੇ ਆਪਾਂ ਸ਼ੀਸ਼ੇ ਦੇ ਸਾਹਮਣੇ ਜਾ ਕੇ ਖੜਦੇ ਆ, ਸਾਨੂੰ ਪਤਾ ਲੱਗਦਾ ਵੀ ਆਹ ਸਾਡੇ 'ਚ ਮੈਲ ਆ, ਅਸੀਂ ਫਿਰ ਉਹ ਕੱਪੜੇ ਜਿਹੜੇ ਆ ਉਹ ਧੋਨੇ ਆ, ਸਾਫ਼ ਕਰਦੇ ਆ।
ਹੂੰ ਹੂੰ ਜੀ ਜੀ
ਸਾਡੇ ਮਨ ਦੇ ਵਿੱਚ ਕੋਈ ਮੈਲ ਆ ਗਈ ਤੇ ਮੈਲ ਆਉਣ ਤੋਂ ਬਾਅਦ ਅਸੀਂ ਗੁਰੂ ਪੰਥ ਦੇ ਸਨਮੁਖ ਹੋਏ।
ਹੂੰ
ਗੁਰੂ ਪੰਥ ਦਾ ਪ੍ਰਤੀਨਿਧ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਆ, ਹਮੇਸ਼ਾ ਹੀ ਆ, ਜੁਗੋ ਜੁਗ ਅਟਲ ਆ।
ਹੂੰ ਹੂੰ ਹੂੰ
ਉੱਥੇ ਜਾ ਕੇ ਸਾਨੂੰ ਆਪਣੇ ਅੰਦਰ ਦੀ ਮਲੀਨਤਾ ਦਿਖੀ ਔਰ ਅਸੀਂ ਉਸ ਮਲੀਨਤਾ ਨੂੰ ਦੂਰ ਕਰਤਾ, ਖਤਮ ਕਰਤਾ।
ਹੂੰ ਹੂੰ ਜੀ
ਤੇ ਖਤਮ ਕਰਨ ਤੋਂ ਬਾਅਦ ਜੋ ਵੀ ਪੰਥ ਵੱਲੋਂ ਸਜ਼ਾ ਲੱਗੀ ਉਹ ਸਜ਼ਾ ਨੂੰ ਭੁਗਤ ਲਿਆ ਤੇ ਉਹਦੇ ਤੋਂ ਬਾਅਦ ਉਹ ਆਪਣਾ ਗੁਰੂ ਪੰਥ ਦੇ ਵਿੱਚ ਚੰਗੀ ਤਰ੍ਹਾਂ ਵਿਚਰ ਸਕਦਾ ਵਾ। ਗੱਲ ਤੇ ਇੰਨੀ ਕੁ ਆ ਨਾ ਕਿ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ, ਵੀ ਪਿਛਲੇ ਗੁਨਾਹ ਬਖਸ਼ ਕੇ ਅਸੀਂ ਅੱਗੇ ਤੋਂ ਸੱਚ ਦੇ ਰਾਹ ਦੇ ਉੱਤੇ ਚੱਲੀਏ।
ਹੂੰ ਆਗੇ ਮਾਰ ਮੁਕਾ। ਹੂੰ
ਜਿੰਨਾ ਚਿਰ ਤੱਕ ਸਿੱਖ ਪ੍ਰਥਮ ਪੰਥ ਦਾ ਸੰਕਲਪ ਰੱਖਦਾ, ਸਿੱਖ ਦੇ ਲਈ ਸਭ ਤੋਂ ਪਹਿਲਾਂ ਪ੍ਰਥਮ ਪੰਥ ਆ ਜਿਹੜੀ ਸਾਡੀ ਪੰਥਕ ਜੁਗਤੀ ਆ, ਉਹ ਪ੍ਰਥਮ ਪੰਥ ਦਾ ਸਿਧਾਂਤ ਰੱਖ ਕੇ ਆਪਣੇ ਸਮਾਜ ਵਿੱਚ ਆਪਣੀ ਕੌਮ 'ਚ ਵਿਚਰੇ ਤੇ ਉਹ ਪ੍ਰਵਾਨ ਆ।
ਹੂੰ ਹੂੰ ਹੂੰ
ਗੱਲ ਤੇ ਇੰਨੀ ਗਿਆ ਵੀ ਆਪਣੇ ਅੰਦਰ ਨੂੰ ਸਾਫ਼ ਕਰਨਾ।
ਹੂੰ
ਮੈਂ ਤੁਹਾਨੂੰ ਪਿੱਛੇ ਉਦਾਹਰਣਾਂ ਵੀ ਦਿੱਤੀਆਂ ਕਿ ਮਾਸਟਰ ਤਾਰਾ ਸਿੰਘ ਹੁਣਾਂ ਨੂੰ ਜਦੋਂ ਤਨਖਾਹ ਲੱਗੀ ਤੇ ਉਹਦੇ ਤੋਂ ਬਾਅਦ ਉਹਨਾਂ ਨੇ ਰਾਜਨੀਤੀ ਨਹੀਂ ਕੀਤੀ, ਉਹਨਾਂ ਨੇ ਰਾਜਨੀਤੀ ਕੀਤੀ ਆ।
ਜੀ ਜੀ ਹੂੰ ਹੂੰ
ਸਰਦਾਰ ਜਗਦੇਵ ਸਿੰਘ ਤਲਵੰਡੀ ਹੁਣਾਂ ਨੂੰ ਤਨਖਾਹ ਲੱਗੀ ਤਾਂ ਉਹਨਾਂ ਨੇ ਕੀ ਸਿਆਸਤ ਛੱਡਤੀ?
ਹੂੰ
ਨਹੀਂ, ਉਹਨਾਂ ਨੇ ਸਿਆਸਤ ਕੀਤੀ ਆ।
ਹਾਂ
ਤੋ ਉਹਦੇ ਤੋਂ ਬਾਅਦ ਮਸਲਾ ਤੇ ਬਸ ਇੰਨਾ ਕੀ ਆ ਵੀ ਅਸੀਂ ਗੁਰੂ ਨੂੰ ਸਮਰਪਿਤ ਹੋ ਕੇ ਚੱਲੀਏ, ਜਿਹੜੀਆਂ ਪਿੱਛੇ ਗਲਤੀਆਂ ਹੋਈਆਂ ਵਾ ਉਹ ਭਵਿੱਖ ਦੇ ਵਿੱਚ ਨਾ ਹੋਣ, ਉਹਨਾਂ ਗਲਤੀਆਂ ਤੋਂ ਅਸੀਂ ਸਿੱਖ ਕੇ ਗੁਰੂ ਪੰਥ ਨੂੰ ਸਮਰਪਿਤ ਰਹੀਏ ਤੇ ਪੰਥ ਜਿਹੜਾ ਵਾ ਉਹ ਤੇ ਫਿਰ ਵੇਖੋ ਵੱਡੇ ਵੱਡੇ ਰੁਤਬੇ ਵੀ ਦਿੰਦਾ।
ਹੂੰ ਨਾ ਹੋਣ। ਹੂੰ ਹੂੰ
ਅੱਜ ਅਸੀਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੂੰ ਯਾਦ ਕਰਦੇ ਹਾਂ, ਪੰਥ ਨੇ ਬਹੁਤ ਉਹਨਾਂ ਨੂੰ ਮਾਣ ਦਿੱਤਾ ਵਾ।
ਹੂੰ ਜੀ ਜੀ
ਹੋਰ ਸਾਡੇ ਜਰਨੈਲ ਆ, ਜੇ ਕਿਤੇ ਪੰਥ ਦੇ ਵਿੱਚ ਬੇਇਤਫਾਕੀ ਵੀ ਹੋਈ ਕਦੀ ਜਾਂ ਕੋਈ ਸਜ਼ਾ ਵੀ ਲੱਗੀ ਆ ਤੇ ਉਹਦੇ ਤੋਂ ਬਾਅਦ ਜਿਹਨੇ ਆਪਣੀ ਭੁੱਲ ਬਖਸ਼ਾਈ ਆ ਸੱਚੇ ਦਿਲੋਂ, ਮਸਲਾ ਸਿਰਫ ਸੱਚੇ ਦਿਲ ਦਾ ਤੇ ਗੁਰੂ ਨੂੰ ਸਮਰਪਿਤ ਹੋਣ ਦਾ, ਗੁਰੂ ਵੀ ਬਖਸ਼ਣਹਾਰਾ ਵਾ ਤੇ ਪੰਥ ਵੀ ਬਖਸ਼ਣਹਾਰਾ।
ਹੂੰ ਜੀ ਹੂੰ ਹੂੰ
ਬਾਕੀ ਮੈਂ ਇੱਥੇ ਜ਼ਰੂਰ ਕੋਟ ਕਰਨਾ ਚਾਹੂੰਗਾ ਵੀ ਪਹਿਲਾਂ ਸਾਡੇ ਅੰਦਰ ਇਹ ਜਿਹੜੇ ਹੁਕਮਨਾਮੇ ਸਾਹਿਬ ਹੁੰਦੇ ਸੀ, ਇਹਨਾਂ ਦਾ ਕਿੰਨਾ ਸਤਿਕਾਰ ਹੁੰਦਾ ਹੈ, ਕਿੰਨਾ ਅਦਬ ਹੁੰਦਾ ਹੈ।
ਜੀ ਹੂੰ ਸਤਕਾਰ ਹੁੰਦਾ ਸੀ, ਯੈਸ। ਹੂੰ
ਮੈਂ ਨਾ ਇਤਿਹਾਸ ਦੇ ਵਿੱਚ ਪੜ੍ਹ ਰਿਹਾ ਸੀ ਕਿ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਹੋਏ ਆ ਸੰਤ ਨਿਹਾਲ ਸਿੰਘ ਜੀ, ਉਹਨਾਂ ਨੇ ਉੱਚਾ ਨਿਸ਼ਾਨ ਸਾਹਿਬ ਲਾਉਣਾ ਸੀ ਤੇ ਉਹਦੀ ਜਿਹੜੀ ਲੱਕੜ ਸੀ ਉਹ ਦੇਹਰਾਦੂਨ ਤੋਂ ਮਿਲਣੀ।
ਹੂੰ ਜੀ। ਹੂੰ
ਉਹ ਜਦੋਂ ਦੇਹਰਾਦੂਨ ਗਏ ਤੇ ਉੱਥੇ ਰਾਮ ਰਈਆਂ ਨੇ ਉਹਨਾਂ ਨਾਲ ਸਾਂਝ ਪਾਈ, ਉਹਨਾਂ ਨੂੰ ਦੱਸਿਆ ਵੀ ਇੱਥੇ ਲੱਕੜ ਆ।
ਹੂੰ ਹੂੰ
ਉਹ ਲੱਕੜ ਲੈ ਕੇ ਜਦੋਂ ਪਟਿਆਲੇ ਆਏ ਤੇ ਅੱਗੇ ਸੰਗਤ ਤਿਆਰ ਸੀ ਵੀ ਉਹਨਾਂ ਦਾ ਸਵਾਗਤ ਕਰਨਾ ਸੀ।
ਹਾਂ
ਉਹਨਾਂ ਨੇ ਸੰਗਤ ਨੂੰ ਕਿਹਾ ਵੀ ਅਜੇ ਕੋਈ ਸਾਡਾ ਸਵਾਗਤ ਨਾ ਕਰਿਓ, ਸਾਨੂੰ ਪਹਿਲਾਂ ਤਨਖਾਹ ਲਾਈ ਜਾਵੇ, ਕਿਉਂਕਿ ਅਸੀਂ ਰਾਮ ਰਈਆਂ ਨੂੰ ਮਿਲ ਕੇ ਆਏ ਹਾਂ ਤੇ ਰਾਮ ਰਈਆਂ ਨੂੰ ਮਿਲਣ ਵਾਲਾ ਤਨਖਾਹੀਆ ਹੁੰਦਾ ਏ, ਸਾਡੇ ਅੰਦਰ ਭਾਵਨਾ ਹੁੰਦੀ।
ਹਾਂ, ਓ ਹੋ ਹੋ, ਕੀ ਬਾਤ।
ਜਦੋਂ ਤਨਖਾਹ ਲਾਈ ਗਈ ਤੇ ਜਥੇਦਾਰ ਸਾਹਿਬ ਨੇ ਕਿਹਾ ਮੈਨੂੰ ਵੱਧ ਲਾਇਓ, ਮੈਂ ਜਥੇਦਾਰ ਹੀ, ਮੇਰੀ ਵੱਡੀ ਗਲਤੀ ਆ।
ਹੂੰ ਹੂੰ ਹੂੰ
ਮਤਲਬ ਪਹਿਲਾਂ ਹੁਕਮਨਾਮਿਆਂ ਦਾ ਇੰਨਾ ਸਿੱਖਾਂ ਦੇ ਵਿੱਚ ਅਦਬ, ਇੰਨਾ ਸਤਿਕਾਰ ਹੁੰਦਾ ਸੀ, ਤਾਂ ਹੀ ਵੱਡੀ ਤੋਂ ਵੱਡੀ ਮੁਸ਼ਕਲ ਦੇ ਸਮੇਂ ਅਸੀਂ ਡਰਦੇ ਨਹੀਂ ਹਾਂ, ਪੰਥ ਇਕੱਠਾ ਵੀ ਹੁੰਦਾ ਸੀ।
ਹੂੰ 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 ਹੂੰ
ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਆ, ਜਿਹੜਾ ਹੁਕਮਨਾਮਾ ਵਾ, ਉਹ ਸਾਰੇ ਸਿੱਖਾਂ ਨੂੰ ਪ੍ਰਵਾਨ ਕਰਨਾ ਚਾਹੀਦਾ ਔਰ ਪ੍ਰਵਾਨ ਕਰਕੇ ਸਾਨੂੰ ਫੇਰ ਤੋਂ, ਮੈਂ ਵੇਖੋ ਮੈਂ ਬੜਾ ਸਪਸ਼ਟ ਤੁਹਾਨੂੰ ਕਹਿਣਾ, ਅੱਜ ਸਿੱਖਾਂ ਦੀ ਭਾਰਤ ਦੇ ਵਿੱਚ ਕੋਈ ਬਹੁਤੀ ਚੰਗੀ ਦਸ਼ਾ ਨਹੀਂ ਹੈਗੀ।
ਹੂੰ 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 ਜੀ ਜੀ,
ਦਸ਼ਾ ਨੂੰ ਜੇ ਸੁਧਾਰਨਾ ਵਾ ਤੇ ਸਾਨੂੰ ਤਗੜੇ ਹੋਣਾ ਪੈਣਾ।
ਬਿਲਕੁਲ ਠੀਕ। ਹੂੰ
ਤਗੜੇ ਅਸੀਂ ਤਾਂ ਹੀ ਹੋਵਾਂਗੇ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਨੂੰ ਮੰਨਾਂਗੇ ਤੇ ਉਸ ਅਗਵਾਈ ਦੇ ਵਿੱਚ ਚੱਲ ਕੇ ਪ੍ਰਥਮ ਪੰਥ ਦਾ ਜਿਹੜਾ ਸਿਧਾਂਤ ਆ ਉਹਨੂੰ ਮੰਨਾਂਗੇ।
ਹੂੰ ਹੂੰ
ਬਾਕੀ ਤਨਖਾਹ ਲੱਗਣ ਤੋਂ ਬਾਅਦ ਜੇ ਬੰਦਾ ਪਿਛਲੀਆਂ ਗਲਤੀਆਂ ਆਪਣੀਆਂ ਬਖਸ਼ਾ ਕੇ ਅੱਗੇ ਤੋਂ ਗਲਤੀਆਂ ਨਹੀਂ ਕਰਦਾ ਤੇ ਪੰਥ ਬਖਸ਼ਣਹਾਰਾ ਵੀ ਆ ਤੇ ਉਹ ਪੰਥ ਦੇ ਵਿੱਚ ਵਿਚਰਦਾ ਵੀ ਆ ਸੱਜਣ।
ਹੂੰ ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। ਕੁਲਦੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।